ਰੂਪਨਗਰ ਦੀ ਰਹਿਣ ਵਾਲੀ ਸਿਮਰ ਕੌਰ ਨੇ ਆਪਣੀ ਪਹਿਲੀ ਕਿਤਾਬ ਤਸਵੀਰ ਰਿਲੀਜ਼ ਕੀਤੀ ਹੈ ਤੇ ਕਿਤਾਬ ਇੱਕ ਪ੍ਰੈਗਨੈਂਟ ਲੇਡੀ ਦੀ ਅੰਦਰੂਨੀ ਜਰਨੀ ਤੇ ਸਮਾਜਿਕ ਰੁਝਾਨਾਂ ਨੂੰ ਦਰਸਾਉਂਦੀ ਹੈ। ਕਿਤਾਬ ਦਾ ਨਾਮ ਡਬਲ ਮੀਨਿੰਗ ਰੱਖਦਾ ਹੈ। ਇਹ ਸਿਮਰ ਦੀ ਆਪਣੀ ਤਸਵੀਰ ਵੀ ਹੈ ਤੇ ਸਮਾਜ ਦੀ ਵੀ। ਤੇ ਲੇਖਿਕਾ ਨੇ ਦੱਸਿਆ ਕਿ ਲਿਖਣ ਦੀ ਸ਼ੁਰੂਆਤ ਦੋ ਹਜ਼ਾਰ ਪੰਦਰਾਂ ਚ ਕੀਤੀ ਸੀ। ਪਰਿਵਾਰ ਤੇ ਖਾਸ ਕਰਕੇ ਪਤੀ ਦੇ ਸਪੋਰਟ ਦੇ ਨਾਲ ਆਪਣੀ ਪਹਿਲੀ ਕਿਤਾਬ ਉਸਨੇ ਸਾਹਮਣੇ ਲਿਆਂਦੀ ਹੈ। ਤਾਂ ਕਿਤਾਬ ਦੇ ਵਿੱਚ ਪਰਿਵਾਰਕ ਸਪੋਰਟ, ਲੋਕਾਂ ਦੇ ਕਮੈਂਟਸ, ਮਾਂ ਬੱਚੇ ਦੇ ਸਬੰਧ ਨੂੰ ਦਰਸਾਇਆ ਗਿਆ। ਰਿਲੀਜ਼ ਦੇ ਸਮੇਂ ਮੌਜੂਦ ਲੇਖਕ ਮਾਹਰ ਤਜਿੰਦਰ ਸਿੰਘ ਬਾਜ, ਰਵਿੰਦਰ ਸਿੰਘ ਰੱਬੀ, ਜਤਿੰਦਰ ਸਿੰਘ, ਇਸ ਦੇ ਨਾਲ ਹੀ ਅਸ਼ੋਕ ਸ਼ਰਮਾ, ਮਿਸਿਜ ਸੰਦੀਪ ਰਿੰਪੀ ਤੇ ਕਿਰਨਪ੍ਰੀਤ ਸਿੰਘ ਹਾਜ਼ਰ ਸਨ। ਇਸੇ ਦੌਰਾਨ ਦੱਸ ਦਈਏ ਕਿ ਤਸਵੀਰ ਹੁਣ ਪੰਜਾਬ ਭਰ ਦੀਆਂ ਕਿਤਾਬਾਂ ਦੀਆਂ ਦੁਕਾਨਾਂ ਤੇ ਵੀ ਉਪਲਬਧ ਹੋਵੇਗੀ।
ਕਿਤਾਬ ਰਿਲੀਜ਼ ਕੀਤੀ, ਤਸਵੀਰ ਨਾਮ ਰੱਖਿਆ, ਕੀ ਕਹੋਗੇ, ਕੀ ਹੈ ਕਿਤਾਬ ਦੇ ਵਿੱਚ?
ਤਸਵੀਰ ਜਿਹੜਾ ਹੈ, ਇਹ ਡਬਲ ਮੀਨਿੰਗ ਹੈ ਇੱਥੇ ਦਾ। ਤਸਵੀਰ ਇੱਥੇ ਪਾਤਰ ਦਾ ਵੀ ਨਾਮ ਹੈ, ਕਰੈਕਟਰ ਦਾ ਵੀ ਨਾਮ ਹੈ, ਤੇ ਇਸ ਤੋਂ ਇਲਾਵਾ ਤਸਵੀਰ ਜਿਹੜੀ ਹੈ ਨਾ, ਇਹ ਸੁਸਾਇਟੀ ਦੀ ਤਸਵੀਰ ਦਿਖਾ ਰਹੀ ਹੈ ਕਿ ਉਹਦਾ ਕਿਆ ਨਜ਼ਰੀਆ ਹੈ ਉਸ ਲੇਡੀ ਨੂੰ ਦੇਖ ਕੇ। ਇਸ ਕਰਕੇ ਇਹਦੇ ਦੋ ਨਾਮ ਹੈ।
ਪਹਿਲੀ ਪਹਿਲੀ ਕਿਤਾਬ ਹੈ ਤੁਹਾਡੀ?
ਹਾਂਜੀ, ਇਹ ਮੇਰੀ ਪਹਿਲੀ ਕਿਤਾਬ ਹੈ, ਪਹਿਲੀ ਰਚਨਾ ਹੈ, ਹਾਂਜੀ। ਹਾਂਜੀ।
ਤੇ ਅੱਜ ਦਾ ਜਿਹੜਾ ਸਮਾਰੋਹ ਦੇ ਬਾਰੇ ਥੋੜ੍ਹਾ ਜਿਹਾ ਵਿਸਤਾਰ ਕਰ ਦਿਓ।
ਅੱਜ ਦਾ ਸਮਾਰੋਹ ਮੈਂ ਬੜੀ ਲਿਮਿਟਿਡ ਗੈਦਰਿੰਗ ਕਰੀ ਹੈ ਤੇ ਹਮੇਸ਼ਾ ਕੋਸ਼ਿਸ਼ ਕਰੀ ਹੈ ਕਿ ਉਹਨਾਂ ਨਾਲ ਜੁੜਾਂ ਜਿਹੜੇ ਲਿਖਦੇ ਆ, ਕਿਉਂਕਿ ਲਿਖਣ ਦੀ ਆਪ ਬਹੁਤ ਸ਼ੌਕੀਨ ਆ। ਤੇ ਦੋ ਹਜ਼ਾਰ ਪੰਦਰਾਂ ਤੋਂ ਮੈਂ ਲਿਖ ਰਹੀ ਹਾਂ ਹਲਕਾ ਫੁਲਕਾ। ਪਹਿਲਾਂ ਮੈਂ ਇੰਗਲਿਸ਼ ਟ੍ਰਿਬਿਊਨ ਲਈ ਲੈਟਰਸ ਲਿਖੇ ਆ ਕੁਛ, ਤੇ ਉਹ ਬੜੇ ਬੜੀ ਮੁਸ਼ਕਲ ਨਾਲ ਛਪਦੇ ਸੀ। ਉਸ ਤੋਂ ਬਾਅਦ ਹੌਲੀ ਹੌਲੀ ਮੈਂ ਇਸ ਲਾਈਨ 'ਚ ਪੈਰ ਰੱਖਿਆ, ਤੇ ਜਦੋਂ ਅਸੀਂ ਕਿਸੇ ਲਾਈਨ 'ਚ ਪੈਰ ਰੱਖਦੇ ਹਾਂ ਤਾਂ ਸਾਡਾ ਲਿੰਕ ਆਟੋਮੈਟਿਕਲੀ ਉਹਨਾਂ ਇਨਸਾਨਾਂ ਨਾਲ ਹੁੰਦਾ ਜਿਹੜੇ ਕਿ ਇਸ ਲਾਈਨ 'ਚ ਆਲਰੇਡੀ ਹੈ। ਤੇ ਮੈਂ ਬੜੀ ਖੁਸ਼ਨਸੀਬ ਹਾਂ ਕਿ ਮੈਂ ਮੇਰਾ ਸਭ ਨੇ ਸਾਥ ਦਿੱਤਾ ਇਸ ਲਾਈਨ ਵਿੱਚ। ਤੇ ਜਦੋਂ ਇਹ ਮੈਂ ਕੰਮ ਲਿਖ ਰਹੀ ਸੀ, ਮੈਂ ਉਦੋਂ ਤੋਂ ਗੱਲ ਕਰਦੀ ਰਹੀ ਕਦੇ ਕਿਸੇ ਨਾਲ, ਕਦੇ ਕਿਸੇ ਨਾਲ, ਤੇ ਮੈਨੂੰ ਹਮੇਸ਼ਾ ਸਪੋਰਟ ਮਿਲਿਆ, ਮੋਟੀਵੇਸ਼ਨ ਮਿਲੀ ਹੈ, ਤੇ ਅੱਜ ਉਸ ਸਪੋਰਟ ਦੇ ਕਰਕੇ ਹੀ ਮੈਂ ਇਹ ਜੋ ਹੈ ਕਿਤਾਬ ਲਿਖ ਪਾਈ ਹਾਂ। ਬਾਕੀ ਸਭ ਤੋਂ ਬੜਾ ਸਪੋਰਟ ਤਾਂ ਹਮੇਸ਼ਾ ਸਾਡਾ ਪਰਿਵਾਰ ਹੁੰਦਾ ਹੈ, ਤੇ ਉਸ ਤੋਂ ਵੀ ਬੜਾ ਸਪੋਰਟ ਮੈਨੂੰ ਮੇਰੇ ਹਸਬੈਂਡ ਦਾ ਹਮੇਸ਼ਾ ਰਿਹਾ, ਇਸ ਕਰਕੇ ਇਹ ਜੋ ਹੈ ਮੈਂ ਇਸ ਕਿਤਾਬ ਨਾਲ ਅੱਜ ਜੋ ਹੈ ਸਫਲਤਾ ਨਾਲ ਅੱਗੇ ਆਈ।
ਖਾਸ ਖਾਸ ਕੀ ਹੈ ਕਿਤਾਬ?
ਖਾਸ ਇਹ ਹੈ ਕਿ ਇੱਕ ਪ੍ਰੈਗਨੈਂਟ ਲੇਡੀ ਦੀ ਜਰਨੀ ਹੈ, ਹਰ ਜਰਨੀ।
ਕਹਾਣੀ।
ਕਹਾਣੀ ਹੈ, ਹਾਂਜੀ। ਜਿਹਨੂੰ ਜੋ ਵੀ ਮਿਲਦਾ ਹੈ, ਉਹਨੂੰ ਕਦੇ ਇਹ ਨਹੀਂ ਕਹਿੰਦਾ ਕਿ ਤੇਰੇ ਚੰਗਾ ਬੱਚਾ ਹੋਵੇ, ਹੈਲਦੀ ਬੱਚਾ ਹੋਵੇ, ਬਲਕਿ ਉਹਨੂੰ ਇੱਦਾਂ ਦੇ ਕਮੈਂਟਸ ਆਉਂਦੇ ਆ ਕਿ ਤੇਰੇ ਚੰਗੀ ਚੀਜ਼ ਹੋਵੇ, ਰੱਬ ਤੈਨੂੰ ਕਾਕਾ ਦੇਵੇ, ਰੱਬ ਤੈਨੂੰ ਜੀ ਦੇਵੇ। ਮਤਲਬ ਐਵੇਂ ਤੇ ਉਹਦੇ ਉਹਨੂੰ ਕਮੈਂਟਸ ਮਿਲਦੇ ਨੇ ਕਿ ਉਹ ਪਜ਼ਲ ਹੋ ਜਾਂਦੀ ਕਿ ਦੁਨੀਆ ਇਹ ਚਾਹੁੰਦੀ ਕੀ ਹੈ। ਤੇ ਉਹ ਇਹ ਕਮੈਂਟਸ ਸੁਣ ਕੇ ਬਹੁਤ ਪਰੇਸ਼ਾਨ ਹੁੰਦੀ ਹੈ। ਇੱਕ ਟਾਈਮ ਤਾਂ ਉਹਨੂੰ ਇਹ ਵੀ ਲੱਗਣ ਲੱਗ ਜਾਂਦਾ ਕਿ ਮੇਰੇ ਮੁੰਡਾ ਹੀ ਹੋਊਗਾ ਨਾ ਤਾਂ ਹੀ ਸ਼ਾਇਦ ਮੈਨੂੰ ਸੁਸਾਇਟੀ ਐਕਸੈਪਟ ਕਰੂੰਗੀ, ਨਹੀਂ ਤਾਂ ਸ਼ਾਇਦ ਮੈਂ ਐਕਸੈਪਟੇਬਲ ਨਹੀਂ ਹੈ।
ਉਹਦੀ ਖੁਦ ਦੀ ਸੋਚ ਇੱਦਾਂ ਦੀ ਹੋ ਜਾਂਦੀ ਹੈਗੀ ਹੈ। ਪਰ ਹੌਲੀ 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 ਜਦੋਂ ਅਲਟਰਾਸਾਊਂਡਸ ਕਰਾਉਂਦੀ ਹੈ, ਉਹ ਬੱਚੇ ਨੂੰ ਦੇਖਦੀ ਹੈ, ਬੱਚੇ ਨਾਲ ਥੋੜ੍ਹਾ ਜਿਹਾ ਉਹਦਾ ਲਿੰਕ ਬਣਦਾ ਹੈ, ਕਿਉਂਕਿ ਕਨੈਕਸ਼ਨ ਬਹੁਤ ਬੜਾ ਹੈ, ਉਹਦੇ ਮਨ 'ਚੋਂ ਫਰਕ ਨਿਕਲ ਜਾਂਦਾ ਹੈ, ਪਰ ਦੁਨੀਆ ਦੇ ਮਨ 'ਚੋਂ ਫਰਕ ਨਹੀਂ ਨਿਕਲਦਾ ਹੈਗਾ। ਤਾਂ ਉਹ ਜਿਹੜੀ ਜਰਨੀ ਹੈ, ਉਹਦੀ ਸੋਚ ਕਿਵੇਂ ਡਿਵੈਲਪ ਹੋ ਰਹੀ ਹੈ, ਉਹ ਕਮੈਂਟ ਸੁਣ ਕੇ ਉਹ ਕਿਵੇਂ ਰਿਐਕਟ ਕਰਦੀ ਹੈ ਅਤੇ ਐਂਡ 'ਚ ਜਦ ਉਹਦੇ ਬੱਚਾ ਹੁੰਦਾ ਹੈ ਤਾਂ ਕੀ ਰਿਐਕਸ਼ਨ ਹੈ ਅਤੇ ਉਹ ਆਪਣੇ ਆਪ ਨੂੰ ਕਿਵੇਂ ਸੰਭਾਲ ਰਹੀ ਹੈ, ਕੀ ਕਰ ਰਹੀ ਹੈ, ਉਹਦੇ ਬਾਰੇ ਕਿਤਾਬ ਹੈ।
ਜਿਵੇਂ ਮੋਬਾਈਲ ਯੁੱਗ ਹੈ, ਮੋਬਾਈਲ ਹੁਣ ਮੈਨੂੰ ਲੱਗਦਾ ਵੀ ਥੋੜ੍ਹੇ ਜਿਹੇ ਲੋਕੀ ਤੁਹਾਨੂੰ ਪਤਾ ਵੀ ਕਿਤਾਬਾਂ ਵੱਲ ਨੂੰ।
ਹਾਂਜੀ ਸਰ, ਅਸੀਂ ਤਾਂ ਵੈਸੇ ਟੀਚਰ ਸਮਾਜ ਦੇ ਹਾਂ, ਸਾਡੇ 'ਚ ਹਮੇਸ਼ਾ ਕਿਤਾਬਾਂ ਦਾ ਯੋਗਦਾਨ ਬੜਾ ਹੀ ਰਿਹਾ ਅਤੇ ਬੜਾ ਹੀ ਰਹੂਗਾ, ਕਿਉਂਕਿ ਜੋ ਅਸੀਂ ਪ੍ਰਿੰਟ ਮੀਡੀਆ ਤੋਂ ਪੜ੍ਹ ਲੈਣਾ ਨਾ, ਉਹ ਅਸੀਂ ਵਿਜ਼ੂਅਲ ਜਿੰਨਾ ਮਰਜ਼ੀ ਪੜ੍ਹ ਲਈਏ, ਉਹ ਨਹੀਂ ਕਰ ਸਕਦੇ। ਇੱਕ ਤਾਂ ਅੱਖਾਂ 'ਤੇ ਵੀ ਅਸਰ ਪੈਂਦਾ, ਚਲੋ ਜੇ ਅਸੀਂ ਉਹ ਚੀਜ਼ ਦੇਖੀਏ, ਪਰ ਉਸ ਤੋਂ ਇਲਾਵਾ ਵੀ ਇਹ ਚੀਜ਼ ਜਿਹੜੀ ਹੈ, ਅਸੀਂ ਕਿਤਾਬਾਂ ਨਾਲ ਜਿਹੜਾ ਸਾਨੂੰ ਗਿਆਨ ਮਿਲਦਾ ਹੈ ਨਾ, ਉਹ ਕਿਤੋਂ ਨਹੀਂ ਮਿਲਦਾ। ਤੁਹਾਡੀ ਵੋਕੈਬਲਰੀ ਵੈਸੇ ਇਨਹੈਂਸ ਹੋ ਜਾਂਦੀ, ਤੁਹਾਡੀ ਕੋਈ ਵੀ ਲੈਂਗੁਏਜ ਉਹ ਵੈਸੇ ਹੀ ਬਹੁਤ ਡਿਵੈਲਪ ਹੋ ਜਾਂਦੀ ਹੈ।
ਸਾਡੇ
ਕਿੰਨੇ ਸਮੇਂ 'ਚ ਲਿਖ ਲਈ ਕਿਤਾਬ ਹੈ?
ਇਹ ਸਰ ਮੈਨੂੰ ਡੇਢ ਸਾਲ ਲੱਗਿਆ ਹੈ, ਕਿਉਂਕਿ ਮੇਰੇ ਦੋ ਛੋਟੇ ਬੱਚੇ ਹੈ ਅਤੇ ਮੈਂ ਉਹਨਾਂ ਨੂੰ ਸੁਲਾ ਕੇ ਰਾਤ ਨੂੰ ਮੈਂ ਦਸ ਤੋਂ ਬਾਰਾਂ ਜਾਂ ਦਸ ਤੋਂ ਇੱਕ ਐਵੇਂ ਟਾਈਮ ਕੱਢਿਆ ਅਤੇ ਡੇਢ ਸਾਲ ਮੈਨੂੰ ਇਸ ਕਿਤਾਬ ਨੂੰ ਲਿਖਣ ਨੂੰ ਲੱਗਿਆ।
ਘਰ ਦੇ ਤੁਹਾਡੇ
ਘਰਦਿਆਂ ਨੇ ਕਿਹਾ ਨਹੀਂ ਕਿ ਇਹ ਕਿਹੜੇ ਕੰਮਾਂ 'ਚ ਲੱਗ ਗਏ ਤੁਸੀਂ?
ਨਹੀਂ, ਮੈਨੂੰ ਘਰਦਿਆਂ ਨੇ ਕਦੇ ਕੁਐਸਚਨ ਨਹੀਂ ਕੀਤਾ। ਮੈਂ ਰੱਬ ਦਾ ਬਹੁਤ ਵਧੀਆ ਮੈਨੂੰ ਸੁੱਖ ਹੈ ਕਿ ਮੇਰੇ ਪਰਿਵਾਰ ਦੀ ਮੈਨੂੰ ਪੂਰੀ ਸਪੋਰਟ ਰਹੀ ਹੈ, ਤਾਂ ਹੀ ਦੋ ਬੱਚਿਆਂ ਦੇ ਹੋਣ ਦੇ ਬਾਵਜੂਦ ਇਹ ਚੀਜ਼ ਮੈਂ ਕਰ ਪਾਈ ਹਾਂ, ਕਿਉਂਕਿ ਉਹ ਸੰਭਾਲ ਲੈਂਦੇ, ਉਹ ਕਰ ਲੈਂਦੇ।
ਆਉਣ ਵਾਲੇ ਸਮੇਂ 'ਚ।
ਹਾਂਜੀ, ਇਹ ਜਿਹੜੀ ਬੁੱਕ ਹੈ, ਇਹ ਅਸਲ ਦੇ ਵਿੱਚ ਇੱਕ ਔਰਤ ਦੀ ਸਪਿਰਚੁਅਲ ਜਰਨੀ ਹੈ, ਫਿਜ਼ੀਕਲ ਜਰਨੀ ਹੈ ਕਿ ਜਦੋਂ ਉਹ ਪ੍ਰੈਗਨੈਂਟ ਹੁੰਦੀ ਹੈ, ਡਿਊਰਿੰਗ ਆਲ that period ਉਹ ਕਿਸ ਤਰ੍ਹਾਂ ਮਹਿਸੂਸ ਕਰਦੀ ਹੈ। ਦੂਸਰੀ ਚੀਜ਼ ਹੈ, ਇਹ ਕਿਤਾਬ ਸਮਾਜ ਦੀ ਆਲੋਚਨਾ ਕਰਦੀ ਹੈ, ਜਿਹਦੇ 'ਚ ਉਹ ਦੱਸਦੀ ਹੈ ਕਿ ਸਾਡੀ ਮਾਈਂਡਸੈਟ ਕਿੰਨੀ ਘਟੀਆ ਹੈ। ਭਾਵੇਂ ਮੁੰਡਾ ਸਾਡਾ ਕਿੰਨਾ ਘਟੀਆ ਹੋਵੇ, ਅਸੀਂ ਫੇਰ ਵੀ ਮੁੰਡੇ ਪਾਲਦੇ ਹਾਂ। ਔਰ ਇਹ ਇੱਕ ਤਰ੍ਹਾਂ ਦੀ ਫੈਮਿਨਿਸਟ ਬੁੱਕ ਹੈ, ਔਰਤ ਦੇ ਹੱਕ 'ਚ ਗੱਲ ਕਰਨ ਵਾਲੀ ਹੈ ਔਰ ਹਰ ਉਸ ਆਦਮੀ ਨੂੰ ਜਿਹੜਾ ਇਸ ਤਰ੍ਹਾਂ ਸੋਚਦਾ ਹੈ ਕਿ ਮੇਰੇ ਮੁੰਡਾ ਹੀ ਹੋਣਾ ਚਾਹੀਦਾ ਹੈ, ਉਹਨੂੰ ਉਹ ਸ਼ਰਮਸ਼ਾਰ ਕਰਦੀ ਹੈ ਔਰ ਇਹੋ ਹੀ ਇਸ ਦਾ ਵੱਡਾ ਮਕਸਦ ਹੈ। ਦੂਸਰੀ ਗੱਲ ਇਹ ਹੈ ਕਿ ਸ਼ਾਇਦ ਇਸ ਵਿਸ਼ੇ ਤੇ ਦੁਨੀਆ ਦੇ ਵਿੱਚ ਪਹਿਲੀ ਕਿਤਾਬ ਇਹ ਲਿਖੀ ਗਈ ਹੈ। ਕਿਸੇ ਵੀ ਭਾਸ਼ਾ ਵਿੱਚ ਇਸ ਤਰ੍ਹਾਂ ਨਹੀਂ ਲਿਖਿਆ ਗਿਆ ਹੈ ਕਿ ਕਿਸੇ ਔਰਤ ਨੇ ਆਪਣੀ ਪ੍ਰੈਗਨੈਂਸੀ ਦੀ ਪਲ ਪਲ ਦੀ ਡਿਟੇਲ ਜਿਹੜੀ ਹੈ, ਪ੍ਰੈਗਨੈਂਟ ਹੋਣ ਤੋਂ ਲੈ ਕੇ ਡਿਲੀਵਰੀ ਤੱਕ ਔਰ ਉਸ ਤੋਂ ਬਾਅਦ ਤੱਕ ਦਾ ਕਦੇ ਜ਼ਿਕਰ ਕੀਤਾ ਹੋਵੇ। It is a marvellous book ਔਰ ਇਹ ਸਾਹਿਤ ਦੇ ਵਿੱਚ ਆਪਣੀ ਜਗ੍ਹਾ ਜ਼ਰੂਰ ਬਣਾਏਗੀ। ਮੇਰੀਆਂ ਬਲੈਸਿੰਗ ਸਿਮਰ ਦੇ ਨਾਲ।
ਮੇਰੇ ਕੋਲ ਜਦੋਂ ਆਈ ਹੈ ਤਾਂ ਮੈਂ ਇਹਦਾ ਨਾਮ ਦੇਖ ਕੇ ਪਹਿਲਾਂ ਅਜੀਬ ਮਹਿਸੂਸ ਕੀਤਾ, ਕਿਉਂਕਿ ਇਹ ਨਾਮ ਪੰਜਾਬੀ 'ਚ ਹੈ। ਇੱਥੋਂ ਇਹ ਸਮਝ ਆਉਂਦੀ ਹੈ ਕਿ ਸਿਮਰ ਨੂੰ ਟੱਕਰ ਲੈਣ ਦੀ ਆਦਤ ਹੈ ਸੁਸਾਇਟੀ ਨਾਲ। ਸਿਮਰ ਨੂੰ ਉਸ ਸਟਰਕਚਰ ਨੂੰ ਚੈਲੰਜ ਕਰਨ ਦੀ ਆਦਤ ਹੈ। ਉਹਨੇ ਪੰਜਾਬੀ ਸੁਸਾਇਟੀ ਵਿੱਚ ਰਹਿੰਦੇ ਹੋਏ ਪੰਜਾਬੀ ਨਾਮ ਰੱਖ ਕੇ ਅੰਗਰੇਜ਼ੀ ਕਿਤਾਬ ਲਿਖੀ, ਨੰਬਰ ਇੱਕ। ਨੰਬਰ ਦੋ, ਆਪਣੇ ਆਪ ਬਾਰੇ ਗੱਲ ਕਰਨੀ, ਆਪਣੇ ਅੰਦਰ ਵਿੱਚ ਜੋ ਕੁਝ ਵਾਪਰ ਰਿਹਾ ਉਹਦੇ ਬਾਰੇ ਗੱਲ ਕਰਨੀ ਔਰ ਪੂਰੀ ਕਿਤਾਬ 'ਚ ਗੱਲ ਕਰਨੀ ਹਰੇਕ ਦੇ ਵੱਸ ਦਾ ਰੋਗ ਨਹੀਂ ਹੈ। ਇਹ ਕਿਤਾਬ ਆਪਣੇ ਆਪ ਨੂੰ ਪ੍ਰੂਵ ਕਰੇਗੀ ਔਰ ਸਮਾਂ ਪੈਣ ਤੇ ਪ੍ਰੂਵ ਕਰੇਗੀ। ਬਹੁਤ ਸਾਰੀਆਂ ਐਗਜ਼ਾਮਪਲਸ, ਸਿੰਬਲਸ, ਮੋਟਿਵਸ ਇਸ 'ਚ ਹਨ ਜਿਹੜੇ ਆਮ ਲੋਕਾਂ ਦੀ ਸਮਝ ਤੋਂ ਬਾਹਰ ਹਨ। ਮੈਨੂੰ ਉਮੀਦ ਹੈ ਕਿ ਹਰੇਕ ਬੰਦੇ ਨੂੰ ਇੱਕ ਦੋ ਵਾਰ ਪੜ੍ਹਨ ਤੋਂ ਬਾਅਦ ਹੀ ਇਹ ਕਿਤਾਬ ਸਮਝ ਆਉਣੀ ਹੈ, ਪਰ ਇਹ ਕਿਤਾਬ ਆਪਣੇ ਆਪ ਸਫਲ ਕਿਤਾਬ ਹੈ। ਮੈਂ ਸਿਮਰ ਨੂੰ ਮੁਬਾਰਕ ਦਿੰਦਾ ਤੇ ਤੁਹਾਡਾ ਸਭ ਦਾ ਧੰਨਵਾਦ ਕਰਦਾ। Thank you.
ਤਸਵੀਰ ਜਿਹੜਾ ਹੈ, ਇਹ ਡਬਲ ਮੀਨਿੰਗ ਹੈ ਇੱਥੇ ਦਾ। ਤਸਵੀਰ ਇੱਥੇ ਪਾਤਰ ਦਾ ਵੀ ਨਾਮ ਹੈ, ਕਰੈਕਟਰ ਦਾ ਵੀ ਨਾਮ ਹੈ, ਤੇ ਇਸ ਤੋਂ ਇਲਾਵਾ ਤਸਵੀਰ ਜਿਹੜੀ ਹੈ ਨਾ, ਇਹ ਸੁਸਾਇਟੀ ਦੀ ਤਸਵੀਰ ਦਿਖਾ ਰਹੀ ਹੈ ਕਿ ਉਹਦਾ ਕਿਆ ਨਜ਼ਰੀਆ ਹੈ ਉਸ ਲੇਡੀ ਨੂੰ ਦੇਖ ਕੇ। ਇਸ ਕਰਕੇ ਇਹਦੇ ਦੋ ਨਾਮ ਹੈ।
ਪਹਿਲੀ ਖ- ਪਹਿਲੀ ਕਿਤਾਬ ਹੈ ਤੁਹਾਡੀ?
ਹਾਂਜੀ, ਇਹ ਮੇਰੀ ਪਹਿਲੀ ਕਿਤਾਬ ਹੈ, ਪਹਿਲੀ ਰਚਨਾ ਹੈ। ਹਾਂਜੀ।
ਪਹਿਲੀ ਰਚਨਾ।
ਹਾਂਜੀ।
ਤੇ ਅੱਜ ਦਾ ਜਿਹੜਾ ਸਮਾਰੋਹ ਦੇ ਬਾਰੇ ਥੋੜ੍ਹਾ ਜਿਹਾ ਵਿਸਤਾਰ ਕਰ ਦਿਓ।
ਅੱਜ ਦਾ ਸਮਾਰੋਹ ਮੈਂ ਬੜੀ ਲਿਮਿਟਿਡ ਗੈਦਰਿੰਗ ਕਰੀ ਹੈ ਤੇ ਹਮੇਸ਼ਾ ਕੋਸ਼ਿਸ਼ ਕਰੀ ਹੈ ਕਿ ਉਹਨਾਂ ਨਾਲ ਜੁੜਾਂ ਜਿਹੜੇ ਲਿਖਦੇ ਆ, ਕਿਉਂਕਿ ਲਿਖਣ ਦੀ ਆਪ ਬਹੁਤ ਸ਼ੌਕੀਨ ਆ। ਤੇ ਦੋ ਹਜ਼ਾਰ ਪੰਦਰਾਂ ਤੋਂ ਮੈਂ ਲਿਖ ਰਹੀ ਹਾਂ ਹਲਕਾ ਫੁਲਕਾ। ਪਹਿਲਾਂ ਮੈਂ ਇੰਗਲਿਸ਼ ਟ੍ਰਿਬਿਊਨ ਲਈ ਲੈਟਰਸ ਲਿਖੇ ਆ ਕੁਛ, ਤੇ ਉਹ ਬੜੇ ਬੜੀ ਮੁਸ਼ਕਲ ਨਾਲ ਛਪਦੇ ਸੀ। ਉਸ ਤੋਂ ਬਾਅਦ ਹੌਲੀ ਹੌਲੀ ਮੈਂ ਇਸ ਲਾਈਨ 'ਚ ਪੈਰ ਰੱਖਿਆ, ਤੇ ਜਦੋਂ ਅਸੀਂ ਕਿਸੇ ਲਾਈਨ 'ਚ ਪੈਰ ਰੱਖਦੇ ਹਾਂ ਤਾਂ ਸਾਡਾ ਲਿੰਕ ਆਟੋਮੈਟਿਕਲੀ ਉਹਨਾਂ ਇਨਸਾਨਾਂ ਨਾਲ ਹੁੰਦਾ ਜਿਹੜੇ ਕਿ ਇਸ ਲਾਈਨ 'ਚ ਆਲਰੇਡੀ ਹੈ। ਤੇ ਮੈਂ ਬੜੀ ਖੁਸ਼ਨਸੀਬ ਹਾਂ ਕਿ ਮੈਂ ਮੇਰਾ ਸਭ ਨੇ ਸਾਥ ਦਿੱਤਾ ਇਸ ਲਾਈਨ ਵਿੱਚ। ਤੇ ਜਦੋਂ ਇਹ ਮੈਂ ਕੰਮ ਲਿਖ ਰਹੀ ਸੀ, ਮੈਂ ਉਦੋਂ ਤੋਂ ਗੱਲ ਕਰਦੀ ਰਹੀ ਕਦੇ ਕਿਸੇ ਨਾਲ, ਕਦੇ ਕਿਸੇ ਨਾਲ, ਤੇ ਮੈਨੂੰ ਹਮੇਸ਼ਾ ਸਪੋਰਟ ਮਿਲਿਆ, ਮੋਟੀਵੇਸ਼ਨ ਮਿਲੀ ਹੈ, ਤੇ ਅੱਜ ਉਸ ਸਪੋਰਟ ਦੇ ਕਰਕੇ ਹੀ ਮੈਂ ਇਹ ਜੋ ਹੈ ਕਿਤਾਬ ਲਿਖ ਪਾਈ ਹਾਂ। ਬਾਕੀ ਸਭ ਤੋਂ ਬੜਾ ਸਪੋਰਟ ਤਾਂ ਹਮੇਸ਼ਾ ਸਾਡਾ ਪਰਿਵਾਰ ਹੁੰਦਾ ਹੈ, ਤੇ ਉਸ ਤੋਂ ਵੀ ਬੜਾ ਸਪੋਰਟ ਮੈਨੂੰ ਮੇਰੇ ਹਸਬੈਂਡ ਦਾ ਹਮੇਸ਼ਾ ਰਿਹਾ, ਜਿਸ ਕਰਕੇ ਇਹ ਜੋ ਹੈ ਮੈਂ ਇਸ ਕਿਤਾਬ ਨਾਲ ਅੱਜ ਜੋ ਹੈ ਸਫਲਤਾ ਨਾਲ ਅੱਗੇ ਆਈ।
ਖਾਸ ਖਾਸ ਕੀ ਹੈ ਕਿਤਾਬ?
ਖਾਸ ਇਹ ਹੈ ਕਿ ਇੱਕ ਪ੍ਰੈਗਨੈਂਟ ਲੇਡੀ ਦੀ ਜਰਨੀ ਹੈ, ਹਰ ਜਰਨੀ ਕਹਾਣੀ ਹੈ, ਹਾਂਜੀ।
ਕਹਾਣੀ।
ਜਿਹਨੂੰ ਜੋ ਵੀ ਮਿਲਦਾ ਹੈ, ਉਹਨੂੰ ਕਦੇ ਇਹ ਨਹੀਂ ਕਹਿੰਦਾ ਕਿ ਤੇਰੇ ਚੰਗਾ ਬੱਚਾ ਹੋਵੇ, ਹੈਲਦੀ ਬੱਚਾ ਹੋਵੇ, ਬਲਕਿ ਉਹਨੂੰ ਇੱਦਾਂ ਦੇ ਕਮੈਂਟਸ ਆਉਂਦੇ ਆ ਕਿ ਤੇਰੇ ਚੰਗੀ ਚੀਜ਼ ਹੋਵੇ, ਰੱਬ ਤੈਨੂੰ ਕਾਕਾ ਦੇਵੇ, ਰੱਬ ਤੈਨੂੰ ਜੀ ਦੇਵੇ। ਮਤਲਬ ਐਵੇਂ ਤੇ ਉਹਦੇ ਉਹਨੂੰ ਕਮੈਂਟਸ ਮਿਲਦੇ ਨੇ ਕਿ ਉਹ ਪਜ਼ਲ ਹੋ ਜਾਂਦੀ ਕਿ ਦੁਨੀਆ ਇਹ ਚਾਹੁੰਦੀ ਕੀ ਹੈ। ਤੇ ਉਹ ਇਹ ਕਮੈਂਟ ਸੁਣ ਕੇ ਬਹੁਤ ਪਰੇਸ਼ਾਨ ਹੁੰਦੀ ਹੈ। ਇੱਕ ਟਾਈਮ ਤਾਂ ਉਹਨੂੰ ਇਹ ਵੀ ਲੱਗਣ ਲੱਗ ਜਾਂਦਾ ਕਿ ਮੇਰੇ ਮੁੰਡਾ ਹੀ ਹੋਊਗਾ ਨਾ ਤਾਂ ਹੀ ਸ਼ਾਇਦ ਮੈਨੂੰ ਸੁਸਾਇਟੀ ਐਕਸੈਪਟ ਕਰੂੰਗੀ, ਨਹੀਂ ਤਾਂ ਸ਼ਾਇਦ ਮੈਂ ਐਕਸੈਪਟੇਬਲ ਨਹੀਂ ਹੈ। ਉਹਦੀ ਖੁਦ ਦੀ ਸੋਚ ਇੱਦਾਂ ਦੀ ਹੋ ਜਾਂਦੀ ਹੈਗੀ ਹੈ। ਪਰ ਹੌਲੀ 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 ਜਦੋਂ ਅਲਟਰਾਸਾਊਂਡਸ ਕਰਾਉਂਦੀ ਹੈ, ਉਹ ਬੱਚੇ ਨੂੰ ਦੇਖਦੀ ਹੈ, ਬੱਚੇ ਨਾਲ ਥੋੜ੍ਹਾ ਜਿਹਾ ਉਹਦਾ ਲਿੰਕ ਬਣਦਾ ਹੈ, ਕਿਉਂਕਿ ਕਨੈਕਸ਼ਨ ਬਹੁਤ ਬੜਾ ਹੈ, ਉਹਦੇ ਮਨ 'ਚੋਂ ਫਰਕ ਨਿਕਲ ਜਾਂਦਾ ਹੈ, ਪਰ ਦੁਨੀਆ ਦੇ ਮਨ 'ਚੋਂ ਫਰਕ ਨਹੀਂ ਨਿਕਲਦਾ ਹੈਗਾ। ਤਾਂ ਉਹ ਜਿਹੜੀ ਜਰਨੀ ਹੈ, ਉਹਦੀ ਸੋਚ ਕਿਵੇਂ ਡਿਵੈਲਪ ਹੋ ਰਹੀ ਹੈ, ਉਹ ਕਮੈਂਟ ਸੁਣ ਕੇ ਉਹ ਕਿਵੇਂ ਰਿਐਕਟ ਕਰਦੀ ਹੈ, ਤੇ ਐਂਡ 'ਚ ਜਦ ਉਹਦੇ ਬੱਚਾ ਹੁੰਦਾ ਹੈ ਤਾਂ ਕੀ ਰਿਐਕਸ਼ਨ ਹੈ, ਤੇ ਉਹ ਆਪਣੇ ਆਪ ਨੂੰ ਕਿਵੇਂ ਸੰਭਾਲ ਰਹੀ ਹੈ, ਕੀ ਕਰ ਰਹੀ ਹੈ, ਉਹਦੇ ਬਾਰੇ ਕਿਤਾਬ ਹੈ ਬੇਸਿਕਲੀ।
ਜਿਵੇਂ ਮੋਬਾਈਲ ਯੁੱਗ ਹੈ, ਮੋਬਾਈਲ ਹੁਣ ਮੈਨੂੰ ਲੱਗਦਾ ਵੀ ਥੋੜ੍ਹੇ ਜਿਹੇ ਲੋਕੀ ਤੁਹਾਨੂੰ ਪਤਾ ਵੀ ਕਿਤਾਬਾਂ ਵੱਲ ਨੂੰ।
ਹਾਂਜੀ ਸਰ, ਅਸੀਂ ਤਾਂ ਵੈਸੇ ਟੀਚਰ ਸਮਾਜ ਦੇ ਹਾਂ, ਸਾਡੇ ਹਮੇਸ਼ਾ ਕਿਤਾਬਾਂ ਦਾ ਯੋਗਦਾਨ ਬੜਾ ਹੀ ਰਿਹਾ ਤੇ ਬੜਾ ਹੀ ਰਹੂੰਗਾ।
ਕਿਉਂਕਿ ਜੋ ਅਸੀਂ ਪ੍ਰਿੰਟ ਮੀਡੀਆ ਤੋਂ ਪੜ੍ਹ ਲੈਣਾ ਨਾ, ਉਹ ਅਸੀਂ ਵਿਜ਼ੂਅਲ ਜਿੰਨਾ ਮਰਜ਼ੀ ਪੜ੍ਹ ਲਈਏ, ਉਹ ਨਹੀਂ ਕਰ ਸਕਦੇ। ਇੱਕ ਤਾਂ ਅੱਖਾਂ 'ਤੇ ਵੀ ਅਸਰ ਪੈਂਦਾ, ਚਲੋ ਜੇ ਅਸੀਂ ਉਹ ਚੀਜ਼ ਦੇਖੀਏ, ਪਰ ਉਸ ਤੋਂ ਇਲਾਵਾ ਵੀ ਇਹ ਚੀਜ਼ ਜਿਹੜੀ ਹੈ, ਅਸੀਂ ਕਿਤਾਬਾਂ ਨਾਲ ਜਿਹੜਾ ਸਾਨੂੰ ਗਿਆਨ ਮਿਲਦਾ ਹੈ ਨਾ, ਉਹ ਕਿਤੋਂ ਨਹੀਂ ਮਿਲਦਾ। ਤੁਹਾਡੀ ਵੋਕੈਬਲਰੀ ਵੈਸੇ ਇਨਹੈਂਸ ਹੋ ਜਾਂਦੀ, ਤੁਹਾਡੀ ਕੋਈ ਵੀ ਲੈਂਗੁਏਜ ਹੈ ਉਹ ਵੈਸੇ ਹੀ ਬਹੁਤ ਡਿਵੈਲਪ ਹੋ ਜਾਂਦੀ ਹੈ।
ਤੁਹਾਡੇ
ਕਿੰਨੇ ਸਮੇਂ 'ਚ ਲਿਖ ਲਈ ਕਿਤਾਬ ਇਹ?
ਇਹ ਸਰ ਮੈਨੂੰ ਡੇਢ ਸਾਲ ਲੱਗਿਆ ਕਿਉਂਕਿ ਮੇਰੇ ਦੋ ਛੋਟੇ ਬੱਚੇ ਹੈ ਅਤੇ ਮੈਂ ਉਹਨਾਂ ਨੂੰ ਸੁਲਾ ਕੇ ਰਾਤ ਨੂੰ ਮੈਂ ਦਸ ਤੋਂ ਬਾਰਾਂ ਜਾਂ ਦਸ ਤੋਂ ਇੱਕ ਐਵੇਂ ਟਾਈਮ ਕੱਢਿਆ ਅਤੇ ਡੇਢ ਸਾਲ ਮੈਨੂੰ ਇਸ ਕਿਤਾਬ ਨੂੰ ਲਿਖਣ ਨੂੰ ਲੱਗਿਆ।
ਤੁਹਾਨੂੰ ਘਰਦਿਆਂ ਨੇ ਕਿਹਾ ਨਹੀਂ ਕਿ ਇਹ ਕਿਹੜੇ ਕੰਮਾਂ 'ਚ ਲੱਗ ਗਏ ਤੁਸੀਂ?
ਘਰ ਦੇ ਤੁਹਾਡੇ
ਨਹੀਂ, ਮੈਨੂੰ ਘਰਦਿਆਂ ਨੇ ਕਦੇ ਕੁਐਸਚਨ ਨਹੀਂ ਕੀਤਾ। ਮੈਂ ਰੱਬ ਦਾ ਬਹੁਤ ਵਾਰੀ ਇਹ ਮੈਨੂੰ ਸੁੱਖ ਹੈ ਕਿ ਮੇਰੇ ਪਰਿਵਾਰ ਦੀ ਮੈਨੂੰ ਪੂਰੀ ਸਪੋਰਟ ਰਹੀ ਹੈ, ਤਾਂ ਹੀ ਦੋ ਬੱਚਿਆਂ ਦੇ ਹੋਣ ਦੇ ਬਾਵਜੂਦ ਇਹ ਚੀਜ਼ ਮੈਂ ਕਰ ਪਾਈ ਹਾਂ, ਕਿਉਂਕਿ ਉਹ ਸੰਭਾਲ ਲੈਂਦੇ, ਉਹ ਕਰ ਲੈਂਦੇ।
ਆਉਣ ਵਾਲੇ ਸਮੇਂ 'ਚ।
ਜ਼ਰੂਰ ਲਿਖਾਂਗੇ ਔਰ ਬੜੇ ਲੈਵਲ 'ਤੇ ਜਾਵਾਂਗੇ, ਬਹੁਤ ਬੜੇ ਲੈਵਲ 'ਤੇ ਜਾਵਾਂਗੇ, ਇਹ ਮੇਰਾ ਸੁਪਨਾ। ਹਾਂਜੀ।
ਤੁਸੀਂ ਸਰ?
ਹਾਂਜੀ, ਇਹ ਜਿਹੜੀ ਬੁੱਕ ਹੈ, ਇਹ ਅਸਲ ਦੇ ਵਿੱਚ ਇੱਕ ਔਰਤ ਦੀ ਸਪਿਰਚੁਅਲ ਜਰਨੀ ਹੈ, ਫਿਜ਼ੀਕਲ ਜਰਨੀ ਹੈ ਕਿ ਜਦੋਂ ਉਹ ਪ੍ਰੈਗਨੈਂਟ ਹੁੰਦੀ ਹੈ, ਡਿਊਰਿੰਗ ਆਲ that period ਉਹ ਕਿਸ ਤਰ੍ਹਾਂ ਮਹਿਸੂਸ ਕਰਦੀ ਹੈ। ਦੂਸਰੀ ਚੀਜ਼ ਹੈ, ਇਹ ਕਿਤਾਬ ਸਮਾਜ ਦੀ ਆਲੋਚਨਾ ਕਰਦੀ ਹੈ, ਜਿਹਦੇ 'ਚ ਉਹ ਦੱਸਦੀ ਹੈ ਕਿ ਸਾਡੀ ਮਾਈਂਡਸੈਟ ਕਿੰਨੀ ਘਟੀਆ ਹੈ। ਭਾਵੇਂ ਮੁੰਡਾ ਸਾਡਾ ਕਿੰਨਾ ਘਟੀਆ ਹੋਵੇ, ਅਸੀਂ ਫੇਰ ਵੀ ਮੁੰਡੇ ਪਾਲਦੇ ਹਾਂ। ਔਰ ਇਹ ਇੱਕ ਤਰ੍ਹਾਂ ਦੀ ਫੈਮਿਨਿਸਟ ਬੁੱਕ ਹੈ, ਔਰਤ ਦੇ ਹੱਕ 'ਚ ਗੱਲ ਕਰਨ ਵਾਲੀ ਹੈ ਔਰ ਹਰ ਉਸ ਆਦਮੀ ਨੂੰ ਜਿਹੜਾ ਇਸ ਤਰ੍ਹਾਂ ਸੋਚਦਾ ਹੈ ਕਿ ਮੇਰੇ ਮੁੰਡਾ ਹੀ ਹੋਣਾ ਚਾਹੀਦਾ ਹੈ, ਉਹਨੂੰ ਉਹ ਸ਼ਰਮਸ਼ਾਰ ਕਰਦੀ ਹੈ ਔਰ ਇਹੋ ਹੀ ਇਸ ਦਾ ਵੱਡਾ ਮਕਸਦ ਹੈ। ਦੂਸਰੀ ਗੱਲ ਇਹ ਹੈ ਕਿ ਸ਼ਾਇਦ ਇਸ ਵਿਸ਼ੇ ਤੇ ਦੁਨੀਆ ਦੇ ਵਿੱਚ ਪਹਿਲੀ ਕਿਤਾਬ ਇਹ ਲਿਖੀ ਗਈ ਹੈ। ਕਿਸੇ ਵੀ ਭਾਸ਼ਾ ਵਿੱਚ ਇਸ ਤਰ੍ਹਾਂ ਨਹੀਂ ਲਿਖਿਆ ਗਿਆ ਹੈ ਕਿ ਕਿਸੇ ਔਰਤ ਨੇ ਆਪਣੀ ਪ੍ਰੈਗਨੈਂਸੀ ਦੀ ਪਲ ਪਲ ਦੀ ਡਿਟੇਲ ਜਿਹੜੀ ਹੈ, ਪ੍ਰੈਗਨੈਂਟ ਹੋਣ ਤੋਂ ਲੈ ਕੇ ਡਿਲੀਵਰੀ ਤੱਕ ਔਰ ਉਸ ਤੋਂ ਬਾਅਦ ਤੱਕ ਦਾ ਕਦੇ ਜ਼ਿਕਰ ਕੀਤਾ ਹੋਵੇ। It is a marvellous book ਔਰ ਇਹ ਸਾਹਿਤ ਦੇ ਵਿੱਚ ਆਪਣੀ ਜਗ੍ਹਾ ਜ਼ਰੂਰ ਬਣਾਏਗੀ। ਮੇਰੀਆਂ ਬਲੈਸਿੰਗ ਸਿਮਰ ਦੇ ਨਾਲ।
ਮੇਰੇ ਕੋਲ ਜਦੋਂ ਆਈ ਹੈ ਤਾਂ ਮੈਂ ਇਹਦਾ ਨਾਮ ਦੇਖ ਕੇ ਪਹਿਲਾਂ ਅਜੀਬ ਮਹਿਸੂਸ ਕੀਤਾ, ਕਿਉਂਕਿ ਇਹ ਨਾਮ ਪੰਜਾਬੀ 'ਚ ਹੈ। ਇੱਥੋਂ ਇਹ ਸਮਝ ਆਉਂਦੀ ਹੈ ਕਿ ਸਿਮਰ ਨੂੰ ਟੱਕਰ ਲੈਣ ਦੀ ਆਦਤ ਹੈ ਸੁਸਾਇਟੀ ਨਾਲ, ਸਿਮਰ ਨੂੰ ਸਟਰਕਚਰ ਨੂੰ ਚੈਲੰਜ ਕਰਨ ਦੀ ਆਦਤ ਹੈ। ਉਹਨੇ ਪੰਜਾਬੀ ਸੁਸਾਇਟੀ ਵਿੱਚ ਰਹਿੰਦੇ ਹੋਏ ਪੰਜਾਬੀ ਨਾਮ ਰੱਖ ਕੇ ਅੰਗਰੇਜ਼ੀ ਕਿਤਾਬ ਲਿਖੀ, ਨੰਬਰ ਵਨ। ਨੰਬਰ ਟੂ, ਆਪਣੇ ਆਪ ਬਾਰੇ ਗੱਲ ਕਰਨੀ, ਆਪਣੇ ਅੰਦਰ ਵਿੱਚ ਜੋ ਕੁਝ ਵਾਪਰ ਰਿਹਾ ਉਹਦੇ ਬਾਰੇ ਗੱਲ ਕਰਨੀ ਔਰ ਪੂਰੀ ਕਿਤਾਬ 'ਚ ਗੱਲ ਕਰਨੀ ਹਰੇਕ ਦੇ ਵੱਸ ਦਾ ਰੋਗ ਨਹੀਂ ਹੈ। ਇਹ ਕਿਤਾਬ ਆਪਣੇ ਆਪ ਨੂੰ ਪ੍ਰੂਵ ਕਰੇਗੀ, ਪਰ ਸਮਾਂ ਪੈਣ 'ਤੇ ਪ੍ਰੂਵ ਕਰੇਗੀ। ਬਹੁਤ ਸਾਰੀਆਂ ਐਗਜ਼ਾਮਪਲਸ, ਸਿੰਬਲਸ, ਮੋਟਿਵਸ ਇਸ 'ਚ ਹਨ ਜਿਹੜੇ ਆਮ ਲੋਕਾਂ ਦੀ ਸਮਝ ਤੋਂ ਬਾਹਰ ਹਨ। ਮੈਨੂੰ ਉਮੀਦ ਹੈ ਕਿ ਹਰੇਕ ਬੰਦੇ ਨੂੰ ਇੱਕ ਦੋ ਵਾਰ ਪੜ੍ਹਨ ਤੋਂ ਬਾਅਦ ਹੀ ਇਹ ਕਿਤਾਬ ਸਮਝ ਆਉਣੀ ਹੈ, ਪਰ ਇਹ ਕਿਤਾਬ ਆਪਣੇ ਆਪ 'ਚ ਸਫਲ ਕਿਤਾਬ ਹੈ। ਮੈਂ ਸਿਮਰ ਨੂੰ ਮੁਬਾਰਕ ਦਿੰਦਾ ਅਤੇ ਤੁਹਾਡਾ ਸਭ ਦਾ ਧੰਨਵਾਦ ਕਰਦਾ। Thank you.